ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਅੱਜ ਹੋਈ ਹੈ। ਇੱਥੇ ਇੱਥੇ ਨੇੜੇ ਦਾ ਇੱਕ ਵਸਨੀਕ ਗੁਰਮੀਤ ਸਿੰਘ, ਜਿਨ੍ਹਾਂ ਦੀ ਪਾਣੀ ਵਿੱਚ ਡੁੱਬਣ ਨਾਲ ਮੌਤ ਹੋਈ। ਖਾਲਸਾ ਏਡ ਦੀ ਟੀਮ ਨੇ ਉਹਨਾਂ ਨੂੰ ਬਚਾਉਣ ਦੀ ਬਹੁਤ ਟਰਾਈ ਕੀਤੀ। ਪਾਣੀ ਦੇ ਵਿੱਚ ਉਹਨਾਂ ਨੂੰ ਕੱਢਣ ਲਈ ਦੋ ਮੁੰਡਿਆਂ ਨੇ, ਅ, ਅਮਨ ਹੋਣਾ ਨੇ ਤੇ ਰਿਸ਼ੀ ਹੋਣਾ ਨੇ ਛਾਲ ਮਾਰ ਕੇ ਉਹਨਾਂ ਨੂੰ ਵਿੱਚੋਂ ਕੱਢ ਕੇ ਲਿਆਂਦਾ। ਲੇਕਿਨ ਜੇ ਸਾਡੇ ਕੋਲ ਉੱਥੇ ਰੈਸਕਿਊ ਟੀਮ ਪ੍ਰੋਪਰ ਹੁੰਦੀ ਤੇ ਹੋ ਸਕਦਾ ਸ਼ਾਇਦ ਇਹ ਹਾਦਸਾ ਹੁੰਦਾ ਹੀ ਨਾ। ਜੇ ਉਸ ਇਲਾਕੇ ਦੇ ਵਿੱਚ ਕਿਤੇ ਰੈਸਕਿਊ ਟੀਮ ਪ੍ਰੋਪਰ ਹੁੰਦੀ। ਸਾਡੇ ਕੋਲ ਇੱਕ ਬੋਟ ਹੈ, ਇੱਕ ਬੋਟ ਦੇ ਰਾਹੀਂ ਜਿੰਨਾ ਕੰਮ ਹੋ ਰਿਹਾ ਨਹੀਂ ਸਭ ਪਾਸੇ ਧਿਆਨ ਦਿੱਤਾ ਜਾਂਦਾ। ਇਸ ਲਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿਹੜੇ ਭਰਾ ਭੈਣ ਭਰਾ ਵੀ ਸੁਣਦੇ ਨੇ, ਇਸ ਇਲਾਕੇ ਦੇ ਵਿੱਚ ਸਾਨੂੰ ਬੋਟਸ ਚਾਹੀਦੀਆਂ ਨੇ। ਬੋਟਸ ਦੇ ਜ਼ਰੀਏ ਪ੍ਰੋਪਰ ਲੋਕਾਂ ਤੱਕ ਰਾਸ਼ਨ ਪਹੁੰਚੇ ਤੇ ਇਹੋ ਜਿਹੀ ਘਟਨਾ ਕੋਈ ਹੋਵੇ ਨਾ, ਕਿਉਂਕਿ ਇਹ ਲੋਕ ਆਪਣੇ ਅਹ, ਆਪ ਘਰਾਂ ਚੋਂ ਨਿਕਲ ਕੇ ਕੋਸ਼ਿਸ਼ ਕਰਦੇ ਨੇ ਇੱਥੇ ਤੱਕ ਪਹੁੰਚ ਕੇ ਰਾਸ਼ਨ ਵਾਪਸ ਲਿਜਾਣ ਦੀ, ਪਰ ਜਦੋਂ ਪਾਣੀ ਸ਼ਾਮ ਨੂੰ ਤੇਜ਼ ਹੋ ਜਾਂਦਾ ਫਿਰ ਉਹ ਉਦੋਂ ਇਹੋ ਜਿਹੀ ਘਟਨਾ ਜਿਹੜੀ ਸੁਭਾਵਿਕ ਹੈ ਹੋ- ਹੋਣਾ। ਸੋ ਅਰਦਾਸ ਬੇਨਤੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਕਿ ਕਿਰਪਾ ਕਰੋ, ਇਸ ਇਲਾਕੇ ਲਈ ਕੁਝ ਬੋਟ ਭੇਜ ਦਿਓ ਤਾਂ ਕਿ ਇੱਥੋਂ ਜਿਹੜਾ ਰਾਸ਼ਨ ਹੈ ਉਹਨਾਂ ਤੱਕ ਪ੍ਰੋਪਰ ਪਹੁੰਚਾਇਆ ਜਾ ਸਕੇ। ਖਾਲਸਾ ਏਡ ਦੀ ਟੀਮ ਤੇ ਸਾਰੇ ਜਿਹੜੇ ਫਿਰੋਜ਼ਪੁਰ ਦੇ ਸਾਡੇ ਅਹ, ਜਿੰਨੇ ਵੀ ਪੱਤਰਕਾਰ ਭਰਾ ਨੇ, ਜਿੰਨੇ ਵੀ ਮੀਡੀਆ ਨਾਲ ਕਰਮਚਾਰੀ ਜੁੜੇ ਹੋਏ ਨੇ, ਸਾਡੇ ਭਰਾ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਕੰਮ ਬਹੁਤ ਵਧੀਆ ਹੋ ਰਿਹਾ ਇਸ ਇਲਾਕੇ ਦੇ ਵਿੱਚ, ਸਾਰਿਆਂ ਤੱਕ ਸਹਿਯੋਗ ਪਹੁੰਚ ਰਿਹਾ। ਪਰ ਜੇ ਬੋਟਸ ਹੋਣ ਤੇ ਹੋਰ ਚੰਗੇ ਤਰੀਕੇ ਨਾਲ ਪਹੁੰਚ ਸਕੇ।